ਲੈ ਵੀ ਭਰਾਵੋ, ਪਹਿਲਾਂ ਬਈ ਕਿਸਾਨ ਵੀਰਾਂ ਦੀ ਜਿਹੜੀ ਲੁੱਟ ਹੁੰਦੀ ਸੀ, ਉਹ ਦਵਾਈਆਂ 'ਚ ਬਾਹਲੀ ਹੁੰਦੀ ਸੀਗੀ। ਤੇ ਬਾਈ ਕਹਿੰਦਾ ਆਪਾਂ ਸਾਰੇ ਕਾਸੇ ਦੀ ਲੁੱਟ ਬੰਦ ਕਰ ਦਿਆਂਗੇ ਆਪਣੇ ਕਿਸਾਨ ਭਰਾਵਾਂ ਦੀ। ਤੇ ਬਾਈ, ਹੁਣ ਆਪਣੇ ਲਵੇ ਕੀ ਚੀਜ਼ ਹੈ, ਮੰਨ ਲਓ ਕਿਹੜੀ ਚੀਜ਼ ਹੈ ਜਿਹੜੀ ਨਾਲ ਆਪਾਂ ਲੁੱਟ ਬੰਦ ਕਰਾਂਗੇ ਕਿਸਾਨਾਂ ਦੀ?
ਬਾਈ ਸਤਿ ਸ਼੍ਰੀ ਅਕਾਲ ਜੀ। ਤੇ ਪਹਿਲਾਂ ਤਾਂ ਵੀਰੇ ਆਪਾਂ ਮਤਲਬ ਕੇ ਵੀ ਸਸਤੇ ਰੇਟਾਂ ਤੇ ਦਵਾਈਆਂ ਦਿੰਦੇ ਸੀਗੇ।
ਠੀਕ ਹੈ।
ਆਪਣਾ ਜ਼ਿਆਦੇ ਕੰਮ ਦਵਾਈਆਂ ਦਾ ਹੀ ਆ।
ਠੀਕ ਹੈ।
ਜ਼ਿਆਦੇ ਧਿਆਨ ਆਪਣਾ ਉਧਰ ਹੀ ਸੀਗਾ ਬਾਈ।
ਠੀਕ ਹੈ।
ਤੇ ਇੱਕ ਸਾਈਡ ਤੋਂ ਆਪਾਂ ਜ਼ਿਮੀਂਦਾਰ ਨੂੰ ਬਚਾਈ ਜਾਂਦੇ ਸੀਗੇ ਬਾਈ ਲੁੱਟ ਹੋਣ ਤੋਂ, ਤੇ ਮਤਲਬ ਕਿ ਜੋ ਜ਼ਿਆਦਾਤਰ ਮਤਲਬ ਕਿ ਖੇਤੀ ਦਾ ਕੰਮ ਉਹ ਬੀਜ ਤੋਂ ਹੁੰਦਾ ਗਾ। ਜ਼ਿਮੀਂਦਾਰਾਂ ਨੂੰ ਵਧੀਆ ਕਿਸਮ ਦੇ, ਵਧੀਆ ਕੰਪਨੀ ਦੇ ਬੀਜ ਨਹੀਂ ਮਿਲਦੇ ਹੈਗੇ ਬਾਈ। ਉੱਥੇ ਜ਼ਿਮੀਂਦਾਰਾਂ ਨੂੰ ਮਾਰ ਪੈਂਦੀ ਹੈਗੀ। ਤੇ ਹੁਣ ਆਪਾਂ ਪੂਰੀ ਟੌਪ ਦੀ ਕੰਪਨੀ ਦੇ ਬੀਜ ਸਸਤੇ ਰੇਟਾਂ ਤੇ, ਤੇ ਆਪਾਂ ਬੀਜਾਂ ਦਾ ਕੰਮ ਵੀ ਵਧਾ ਰਹੇ ਹਾਂ ਬਾਈ।
ਠੀਕ ਹੈ ਬਾਈ।
ਤੇ ਬੀਜਾਂ ਦੇ ਕੰਮ 'ਚ ਵੀ ਨਜ਼ਾਰਾ ਦੇ ਦਾਂਗੇ। ਜਿਵੇਂ ਹੁਣ ਵੀਰੇ ਚੱਲੂਗਾ ਸਬਜ਼ੀਆਂ ਲਈ, ਜਿਵੇਂ ਮੂਲੀ ਦਾ ਬੀਜ ਆਪਾਂ ਪੂਰੀ ਟੌਪ ਦੀ ਕੰਪਨੀ ਦਾ ਦੇਵਾਂਗੇ, ਸਿੰਜੈਂਟਾ ਦਾ।
ਠੀਕ ਹੈ ਜੀ।
ਤੇ ਸਭ ਤੋਂ ਟੌਪ ਤੇ ਆਉਂਦੀ ਹੁੰਦੀ ਆ ਬਾਈ ਗਾਜਰ ਦੇ ਵਿੱਚ, ਹਾਈਬ੍ਰਿਡ ਦੇ ਵਿੱਚ ਐਡਵਾਂਟਾ ਬਾਈ। ਤੇ ਇਹ ਨਹੀਂ ਹੈਗਾ ਵੀ ਆਪਾਂ ਇੱਕੋ ਹੀ ਕੰਪਨੀ ਦਾ ਮਾਲ ਵੇਚਣਾ ਗਾ, ਜਿਹੜੀ ਕੰਪਨੀ ਦਾ ਮਤਲਬ ਕਿ ਵੀ ਵਧੀਆ ਬੀਜ ਆ, ਬ੍ਰਾਂਡ ਹੈਗਾ, ਆਪਾਂ ਉਹ ਵੇਚਾਂਗੇ ਬਾਈ ਜੀ।
ਠੀਕ ਹੈ ਬਾਈ।
ਤੇ ਆਪਣੇ ਕੋਲੇ ਆ ਮੇਥਾ ਆ ਗਿਆ ਬਾਈ, ਊਂ ਤਾਂ ਮਤਲਬ ਕਿ ਵੀ ਗੱਟਿਆਂ ਦੇ ਗੱਟੇ ਹੀ ਪਏ ਨੇਗੇ।
ਹਾਂ।
ਜਿਵੇਂ ਦਵਾਈ ਲੱਗੀ ਵਾਲਾ ਆ ਗਿਆ ਬਾਈ ਆਪਣੇ ਕੋਲੇ।
ਠੀਕ ਹੈ।
ਤੇ ਜਿਵੇਂ ਸਾਗ ਸਰੋਂ ਚੌੜੇ ਪੱਤਲੇ ਆਪਾਂ ਬਣਾਉਣੇ ਨੇ ਬਾਈ, ਮਤਲਬ ਕਿ ਇਹ ਵੀ ਆਪਣੇ ਕੋਲੇ ਦਵਾਈ ਲੱਗੀ ਵਾਲਾ ਡੱਬੀਆਂ ਦੇ ਵਿੱਚ ਆ ਗਿਆ, ਵਧੀਆ ਕੰਪਨੀ ਦਾ ਬਾਈ।
ਠੀਕ ਹੈ।
ਤੇ ਜਿਵੇਂ ਆਪਣੇ ਕੋਲੋਂ ਪਹਿਲਾਂ ਜ਼ਿਮੀਂਦਾਰ ਮੁੜ ਜਾਂਦੀ ਬਾਈ, ਕੋਈ ਲਹਸਣ ਮੰਗਦਾ ਸੀ, ਕੋਈ ਕੁਛ ਮੰਗਦਾ ਸੀ, ਆਪਣਾ ਉਧਰ ਧਿਆਨ ਨਹੀਂ ਹੁੰਦਾ ਸੀਗਾ।
ਠੀਕ ਹੈ ਵੀਰੇ।
ਹੁਣ ਆਪਣੇ ਮੰਨ ਲਾ ਵੀ ਬਾਈ ਥੋੜਾ ਥੋੜਾ ਸਾਰੇ ਸਮਾਨ ਮੰਗਾ ਲਏ, ਜਿਵੇਂ ਲਹਸਣ, ਤੋੜੀਆ, ਜਿਉਂ, ਬਰਸੀਨ, ਜਵੀਂ, ਤੇ ਜਿਹੜੇ ਹੁਣ ਚੱਲਣ ਵਾਲੇ ਬੀਜ ਨੇ ਸਬਜ਼ੀਆਂ ਨੇ ਬਾਈ, ਆਪਣੇ ਕੋਲੇ ਸਾਰੇ ਹੀ ਮਿਲਣਗੇ, ਸਸਤੇ ਰੇਟ ਤੇ ਮਿਲਣਗੇ ਤੇ ਪੂਰੀ ਟੌਪ ਦੀ ਕੁਆਲਿਟੀ ਦੇਵਾਂਗੇ। ਜਿਹਨੂੰ ਇੱਕ ਵਾਰ ਬੀਜ ਦੇਤਾ, ਉਹ ਇਸ ਤੋਂ ਬਾਅਦ ਮੁੜ ਕੇ ਕਿਸੇ ਹੋਰ ਦੁਕਾਨ ਤੋਂ ਬੀਜ ਨਹੀਂ ਲੈਂਦਾ ਆਪਾਂ ਤੋਂ ਬਿਨਾਂ ਬਾਈ।
ਲੈ ਵੀ ਭਰਾਵੋ, ਵੀਡੀਓ ਸ਼ੇਅਰ ਕਰਕੇ ਆਇਓ, ਤੁਹਾਡੀ ਲੁੱਟ ਹੋਣੋਂ ਬਚ ਜੂਗੀ। ਜਿਵੇਂ ਪਹਿਲਾਂ ਦਵਾਈਆਂ 'ਚ ਹੁੰਦੀ ਸੀ ਤੇ ਬੀਆਂ 'ਚ ਹੁੰਦੀ ਸੀ। ਦਵਾਈਆਂ ਵਾਲੀ ਤਾਂ ਬਾਈ ਨੇ ਪਹਿਲਾਂ ਹੀ ਬੰਦ ਕਰਤੀ ਤੇ ਜਿਹੜੀ ਤੁਹਾਡੀ ਬੀਆਂ ਵਾਲੀ ਲੁੱਟ ਹੈ, ਉਹ ਹੁਣ ਬੰਦ ਹੋ ਜੂ। ਹਰੇਕ ਪ੍ਰਕਾਰ ਦਾ ਬੀਜ ਮਿਲੂਗਾ, ਜਿਹੜਾ ਵੀ ਤੁਸੀਂ ਬੀਜ ਮੰਗੋ ਉਹੀ ਹਾਜ਼ਰ ਮਿਲੂ ਬਾਈ ਤੁਹਾਨੂੰ। ਵੀਡੀਓ ਸ਼ੇਅਰ ਕਰਕੇ ਆਇਓ। ਧੰਨਵਾਦ।
ਓਕੇ, ਧੰਨਵਾਦ।